ਲੋ ਵੀ ਦੋਸਤੋ, ਸ਼ੰਭੂ ਬਾਰਡਰ ਤੇ ਆਏ ਆ, ਤੁਹਾਨੂੰ ਇੱਕ ਟਰਾਲੀ ਦਿਖਾਉਂਦੇ ਆ। ਦੇਖਿਓ ਕਿਵੇਂ ਦੀ ਟਰਾਲੀ ਹੈ, ਕਿੰਨੀ ਘੈਂਟ ਟਰਾਲੀ ਹੈ ਵੀ ਪੂਰਾ ਸ਼ੀਸ਼ੇ ਸ਼ੂਸ਼ੇ ਲੱਗੇ ਹੋਏ ਨੇ, ਅੰਦਰ ਏਸੀ ਲੱਗੇ ਹੋਏ ਨੇ। ਤੇ ਆਪਾਂ ਅੰਦਰ ਚੱਲਦੇ ਆ ਤੇ ਅੰਦਰੋਂ ਤੁਹਾਨੂੰ ਦਿਖਾਉਂਦੇ ਆ। ਵੇਖੋ, ਸਲਾਈਡਿੰਗ ਡੋਰ ਹੈ ਤੇ ਤੁਹਾਨੂੰ ਦਿਖਾਉਂਦੇ ਆ ਵੀ ਬੰਦੇ ਅੰਦਰ ਬੈਠੇ ਹੋਏ ਨੇ। ਤੇ ਇਹ ਟਰਾਲੀ ਦੇਖੋ ਕਿੰਨੀ ਘੈਂਟ ਜੀ ਬਣਾਈ ਹੋਈ ਹੈ। ਤੇ ਇੱਥੇ ਆਪਾਂ ਲਾ ਲਈਏ ਜੋੜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬੜੀ ਘੈਂਟ ਜੀ ਬਣਾਈ ਹੈ ਜੀ।
ਹਾਂਜੀ, ਬਸ ਇਹ ਕੰਟੇਨਰ ਦੀ ਬਣੀ ਹੋਈ ਹੈ ਜੀ ਇਹ।
ਹਾਂਜੀ।
ਜਿਹੜਾ ਮਤਲਬ ਕਿ ਉਹ ਹੁੰਦਾ ਮੈਟਾਡੋਰ ਦਾ, ਜਿੱਦਾਂ ਠੰਡੀਆਂ ਕੋਈ ਲੈ ਕੇ ਜਾਂਦੇ, ਜਿੱਦਾਂ ਟਰਾਂਸਪੋਰਟ ਚ ਹੁੰਦੀ ਨਹੀਂ ਹੈ ਆਪਣੀ, ਠੰਡਾ ਕੋਈ ਸਮਾਨ ਜਿਹੜਾ ਖਰਾਬ ਹੋਣ ਵਾਲਾ ਹੁੰਦਾ, ਉਹਦੀ ਟਰਾਲੀ ਲੈ ਕੇ ਤੇ ਅੱਗੇ ਉਹਨਾਂ ਨੇ ਮਤਲਬ ਕਿ ਅਹ, ਲਵਾ ਕੇ ਕੈਬਨ ਚ ਉਹਦਾ ਹੁੱਕ ਬਣਾ ਲਈ ਹੈ।
ਹਾਂਜੀ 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 ਅੱਛਾ ਅੱਛਾ ਅੱਛਾ।
ਕੰਟੇਨਰ ਜਿਹੜਾ ਹੁੰਦਾ ਉਹ।
ਠੀਕ ਹੈ ਠੀਕ ਹੈ ਠੀਕ ਹੈ, ਜਿਹੜੀਆਂ ਠੰਡੀਆਂ ਚੀਜ਼ਾਂ ਲੈ ਕੇ ਜਾਂਦੇ ਨੇ, ਸਬਜ਼ੀਆਂ ਸੁਬਜ਼ੀਆਂ।
ਨਵਾਂ ਸ਼ਹਿਰ ਤੋਂ ਆ ਟਰਾਲੀ।
ਅੱਛਾ, ਇਹ ਜਿਹੜਾ ਅਹ, ਇਹ ਬੰਦ ਹੈ ਕਿ ਚੱਲਦਾ ਜਿਹੜਾ ਉੱਪਰ?
ਚੱਲਦਾ ਗੱਡੀ ਵਾਲਾ ਜੀ ਪਹਿਲਾਂ ਉੱਪਰ ਵਾਲਾ।
ਇਹ ਫਿਰ ਉਵੇਂ ਹੀ ਰਹਿੰਦਾ ਹੈ?
ਹਾਂਜੀ, ਇਹ ਉਵੇਂ ਹੀ।
ਇਹ ਮੇਰੇ ਕੋਲ ਏਸੀ ਹੈ ਨਾ?
ਏਸੀ ਹੈ ਜਿਹੜਾ ਗੱਡੀ ਨਾਲ ਚੱਲਦਾ ਜਦੋਂ।
ਹੂੰ, ਤੇ ਫਿਰ ਤੁਸੀਂ ਥੱਲੇ ਆਪਣਾ ਲਾ ਲਿਆ ਹੈ।
ਹਾਂਜੀ, ਆਪਣਾ ਲੱਗਾ।
ਬੜੀ ਘੈਂਟ ਚੀਜ਼ ਬਣਾਈ ਹੈ ਜੀ। ਇਹ ਕਿਹੜੇ ਪਿੰਡ ਦੀ ਹੈ ਜੀ?
ਇਹ ਰਹਿਪੇ ਪਿੰਡ ਦੀ ਆ ਜੀ, ਨਵਾਂ ਸ਼ਹਿਰ ਜ਼ਿਲ੍ਹਾ।
ਅੱਛਾ ਅੱਛਾ ਅੱਛਾ।
ਰਹਿਪਾ ਪਿੰਡ ਆ ਜੀ।
ਅੱਛਾ, ਰੈਪ ਪਿੰਡ ਨਵੇਂ ਸ਼ਹਿਰ ਤੋਂ ਹੈ ਜੀ। ਇਹ ਫਿਰ ਤੁਹਾਡੇ ਪਿੰਡ ਦੀ ਸਾਂ- ਸਾਂਝੀ ਪੰਚਾਇਤ ਵੱਲੋਂ?
ਹਾਂਜੀ, ਇਹਨਾਂ ਦੇ ਪਿੰਡ ਦੀ
ਜੀ ਉਹ ਜ਼ਿਲ੍ਹਾ ਉੱਥੇ ਦਾ ਜ਼ਿਲ੍ਹਾ ਪ੍ਰਧਾਨ ਨੇ ਆਪਣੇ ਕੋਲੇ ਹੀ ਸਭ ਕੁਝ ਰੱਖ ਕੇ ਉਹਨੇ ਆਪਣੀ ਪਰਸਨਲ ਲੈ ਕੇ ਆਏ ਆ ਉਹ।
ਅੱਛਾ ਅੱਛਾ, ਜ਼ਿਲ੍ਹਾ ਪ੍ਰਧਾਨ ਕੌਣ ਹੈ?
ਜੀ ਉਹ ਹੈਗੇ ਬਲਕਾਰ ਸਿੰਘ ਰਹਿਪਾ ਜੀ।
ਠੀਕ ਹੈ, ਤੁਸੀਂ ਤਾਂ ਕੰਬਲ ਲੈ ਕੇ ਪਏ ਹੋ, ਠੰਡ ਲੱਗਦੀ ਹੈ?
ਜੀ ਆ ਹੁਣ ਇਹ ਸੋਲਾਂ ਤੇ ਕੀਤਾ ਸੀ, ਹੁਣ ਛੱਬੀ ਤੇ ਕੀਤਾ, ਠੰਡ ਤਾਂ ਲੱਗਣ ਲੱਗ ਪੈਂਦੀ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇਹ ਠੰਡੀ ਆ ਜੀ।
ਬੜੀ ਵਧੀਆ ਚੀਜ਼ ਬਣਾਈ ਹੈ ਨਾ ਵੀ। ਦੋਸਤੋ, ਇਹ ਤੁਹਾਡੇ ਲਈ ਇੱਕ ਜਾਣਕਾਰੀ ਹੈ ਵੀ ਜਿਹੜੇ ਹੋਰ ਪਿੰਡਾਂ ਵਾਲੇ ਵੀ ਬਣਾਉਣਾ ਚਾਹਣ ਤੇ ਜਿਹੜੇ ਕੰਟੇਨਰ ਹੁੰਦੇ ਆ ਨਾ, ਠੰਡੀਆਂ ਚੀਜ਼ਾਂ ਲੈ ਕੇ ਜਾਂਦੇ ਆ, ਸਬਜ਼ੀਆਂ ਸੁਬਜ਼ੀਆਂ, ਠੰਡੀਆਂ ਚੀਜ਼ਾਂ ਕੋਈ, ਉਹਨਾਂ ਦੀ ਇਹਨਾਂ ਨੇ ਉਹ ਕੰਟੇਨਰ ਲੈ ਕੇ ਨਾ ਤੇ ਅੱਗੋਂ ਉਹ ਹੁੱਕ ਲਾਈ ਹੈ ਟਰੱਕ ਦਾ ਲੈ ਕੇ ਕੰਟੇਨਰ, ਤੇ ਇਹਦਾ ਬੜਾ ਵਧੀਆ ਮਟੀਰੀਅਲ ਹੈ। ਤੇ ਇਹ ਕਿੰਨੇ ਕੁ ਦਾ ਆਇਆ ਹੋਊਗਾ, ਪਤਾ ਜੀ?
ਇਹਦੇ ਬਾਰੇ ਨਹੀਂ ਜੀ ਪਤਾ ਆਪਾਂ ਨੂੰ।
ਅੱਛਾ ਜੀ, ਪ੍ਰਧਾਨ ਨੂੰ ਹੀ ਪਤਾ ਹੈ।
ਪ੍ਰਧਾਨ ਨੂੰ ਜੀ।
ਤੇ ਆ ਤੁਹਾਨੂੰ ਦਿਖਾਣਾ, ਉੱਪਰ ਨਾ ਏਸੀ ਉਹ ਪੁਰਾਣਾ ਹੀ ਲੱਗਾ ਜਿਹੜਾ ਜਿਹੜਾ ਇਹਦੇ ਨਾਲ ਆਉਂਦਾ, ਤੇ ਇਹਨਾਂ ਨੇ ਥੱਲੇ ਆਪਣਾ ਏਸੀ ਲਾ ਲਿਆ ਕਿਉਂਕਿ ਇਹ ਤੇ ਜ਼ਿਆਦਾ ਵੱਡਾ ਹੀ ਜੁਗਾੜ ਹੈ ਨਾ, ਤੇ ਇਹਦਾ ਸਿਸਟਮ ਟਰੱਕ ਨਾਲ ਹੋਊਗਾ। ਤੇ ਇਹਨਾਂ ਨੇ ਉਹ ਲਾ ਕੇ ਆਪਣਾ ਏਸੀ ਲਾਇਆ ਹੋਇਆ ਇੱਥੇ। ਤੇ ਬੜੀ ਵਧੀਆ ਚੀਜ਼ ਹੈ, ਥੱਲੇ ਨਾ ਗੱਦੇ ਵਿਛਾਏ ਹੋਏ ਨੇ ਤੇ ਪਿੱਛੇ ਇਹਨਾਂ ਨੇ ਸਲਾਈਡਿੰਗ ਡੋਰ ਕੈਬਨ ਲਾਏ ਹੋਏ ਨੇ। ਤੇ ਮੈਂ ਤੁਹਾਨੂੰ ਬਾਹਰੋਂ ਵੀ ਏਸੀ ਲੱਗਾ ਵਿਖਾ ਦਿੰਨਾ। ਤੇ ਬੜੀ ਸੋਹਣੀ ਚੀਜ਼ ਬਣਾਈ ਹੈ ਨਾ ਵੀ, ਕਮਾਲ ਹੀ ਹੈ ਨਾ ਵੀ ਇਹ ਚੀਜ਼ਾਂ ਵੀ ਆਪਣੇ ਆਪ ਦੇ ਵਿੱਚ ਹੀ ਇੱਕ ਵਿਲੱਖਣ ਹੀ ਨੇ। ਕੁੰਡੀ ਤਾਂ ਨਹੀਂ, ਕੁੰਡੀ ਤਾਂ ਨਹੀਂ ਲਾਈ? ਇਹ ਤਾਂ ਖੋਲਣਗੇ। ਆ ਵੇਖੋ, ਲਓ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਆ ਦੇਖੋ, ਮੈਂ ਆ ਗਿਆ ਬਾਹਰ, ਪਿੱਛੇ ਪੌੜੀਆਂ ਬਣਾਈਆਂ ਤੇ ਅੱਗੇ ਤੁਹਾਨੂੰ ਏਸੀ ਲੱਗਾ ਵੀ ਦਿਖਾ ਦਿੰਦੇ ਆ। ਆ ਦੇਖੋ, ਆ ਇਹਦਾ ਦਰਵਾਜ਼ਾ ਹੈ।
ਤੇ ਆ ਯੂਨੀਅਨ ਦੇ ਪ੍ਰਧਾਨ ਨੇ ਸਾਰੇ, ਇਹਨਾਂ ਨੇ ਆਪਣੀਆਂ ਫੋਟੋਆਂ ਲਾਈਆਂ ਹੋਈਆਂ। ਤੇ ਆ ਅੱਗੇ ਏਸੀ ਲੱਗਾ ਹੋਇਆ। ਆ ਉਹ ਪੁਰਾਣਾ ਜੁਗਾੜ ਜਿਹੜਾ ਉੱਤੇ ਨਾਲ ਆਉਂਦਾ, ਇਹਨਾਂ ਨੇ ਥੱਲੇ ਆਪਣਾ ਏਸੀ ਲਾਤਾ ਹੁੱਕ ਲਾ ਕੇ, ਤੇ ਅੱਗੇ ਹੁੱਕ ਲਾਤੀ। ਬੜੀ ਵਧੀਆ ਚੀਜ਼ ਬਣਾਈ ਹੈ ਨਾ, ਕੰਟੇਨਰ ਲੈ ਕੇ ਉਹਦਾ ਬਣਾਇਆ ਨਵੇਂ ਸ਼ਹਿਰ ਤੋਂ ਨੇ, ਤੇ ਬੜੀ ਵਧੀਆ ਚੀਜ਼ ਬਣਾਈ ਹੈ। ਆ ਦੇਖੋ ਤੁਸੀਂ, ਆਹ ਚੀਜ਼ ਹੈ। ਟਰੱਕ ਮੇਰੇ ਉੱਤੇ ਪਾ ਚਲਾ ਸੀ ਸਾਰਾ ਸਮਾਨ ਚੁੱਕ ਕੇ ਇੱਥੋਂ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਬਾਕੀ ਫੇਰ ਵੀਡੀਓ ਦੇਖਦੇ ਆਏ, ਹੋਰ ਵੀਡੀਓ ਲੈ ਕੇ ਆਉਣਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਹੁਣ ਚੱਲੇ ਆ।